Babe Di Hatti ਤੇ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਸੂਟਾਂ ਦੇ ਰੇਟਾਂ 'ਚ ਬਹੁਤ ਵੱਡੇ ਧਮਾਕੇ ਪੈਣੇ ਆ। Babe Di Hatti ਬੰਦ ਹੋਣ ਲੱਗੀ ਆ, ਗੋਦਾਮ 'ਚੋਂ ਮਾਲ ਕੱਢ ਲਿਆਂਦਾ ਆ। ਰੇਟ ਸੁਣ ਲਿਓ।
ਐਦਾਂ ਦੇ ਦੁਪੱਟੇ 175 ਰੁਪਏ ਹੋਲਸੇਲ ਮਿਲਦੇ ਆ, 250-300 ਦਾ ਬਾਜ਼ਾਰ ਹੈ।
ਹੂੰ
ਆ Babe Di Hatti ਨੇ 50,000 ਰੁਪਏ ਕਰਤੇ ਆ ਜੀ। ਆ ਜਿਹੜਾ ਬਾਜ਼ਾਰ 'ਚ ਕੋਈ ਦਿੰਦਾ 500 ਦਾ ਤਿੰਨ, ਕੋਈ ਦਿੰਦਾ ਚਾਰ, ਬਾਬੇ ਤੇ ਮਿਲੂਗਾ ਕੱਪੜਾ 5 ਮੀਟਰ ਤੇ ਮਿਲੂਗਾ 100 ਰੁਪਏ ਦਾ ਸੂਟ।
ਹੂੰ ਹੂੰ ਦੇਖੋ,
ਪੂਰੇ ਪੰਜਾਬ ਦੀ ਗਰੰਟੀ। ਬਾਜ਼ਾਰਾਂ 'ਚ ਇਹੀ ਸੂਟ 250-250 ਰੁਪਏ ਮਿਲਦਾ, ਅਸੀਂ 125 ਰੁਪਏ ਨੂੰ ਸੂਟ ਦੇ ਦਿੰਦੇ ਆ।
ਆ ਦੇਖੋ, ਜਿੰਨਾ ਮਰਜ਼ੀ ਲੈ ਜਾਓ, 5 5 500।
125 ਰੁਪਏ ਸੂਟ ਭਾਜੀ, ਪਿਓਰ ਗਿਜ਼ਾ ਕੋਟਨ ਕੱਪੜਾ, ਪਿਓਰ ਓਰੀਜਨਲ ਪ੍ਰਿੰਟ ਦੇ ਵਿੱਚ।
ਹਾਂਜੀ,
ਆਹ ਲੋ ਜੀ, 1000 ਰੁਪਏ ਦੇ ਚਾਰ ਸੂਟ ਭਾਜੀ।
250 ਰੁਪਏ ਦਾ ਸੂਟ ਪੈ। ਆਹ ਵਾਲੀ ਡਰੈਸ 4000 ਰੁਪਏ ਦੀ ਬਾਜ਼ਾਰ 'ਚ, ਇੱਥੋਂ ਮਿਲਣੀ ਸਿਰਫ 400 'ਚ।
ਆ 2500 ਰੁਪਏ ਕਿਰਾਏ ਤੇ ਮਿਲਦੀ ਹੈ ਡਰੈਸ ਬਾਜ਼ਾਰ 'ਚ, 3000 3500 ਦੀ ਦੁਕਾਨਦਾਰ ਨੂੰ ਆਉਂਦੀ ਹੈ, ਅਸੀਂ 500 ਦੀ ਦੇ ਰਹੇ ਹਾਂ, ਲੈ ਜਾਓ ਆਪਣੀ ਲੈ ਜਾਓ।
ਹੂੰ ਹੂੰ ਦੇਖੋ, ਆਹ
ਇਹ ਵੀ ਲਹਿੰਗੇ ਭਾਜੀ 6-600 ਰੁਪਏ ਕੀਤੇ ਹੋਏ ਆ।
ਬਾਜ਼ਾਰ 'ਚ ਰੈਂਟ 3-3000 ਆ, 6-6000 ਦਾ ਲਹਿੰਗਾ ਵਿਕਦਾ, ਪਰ ਇੱਥੇ ਆ ਜਾਓ ਸਿਰਫ 600 ਰੁਪਏ 'ਚ ਲਹਿੰਗਾ ਲੈ ਜਾਓ।
ਆ 600 ਰੁਪਏ ਦੇ ਲਹਿੰਗਾ ਦੇ ਰਹੇ ਆ ਭਾਜੀ ਵੈਲਵਟ ਦਾ, ਸੁਪਰ ਡੂਪਰ ਹਿੱਟ ਆਰਟੀਕਲ, ਇੱਕ ਨੰਬਰ ਚੀਜ਼।
ਆ ਹੁਣ
ਆ ਲੋ ਜੀ, 600 ਰੁਪਏ ਦੋ ਲੈ ਜਾਓ ਜੀ। ਓਰੀਜਨਲ ਜਾਮ ਦਾ ਸੂਟ, ਚੁੰਨੀ ਫੁੱਲ ਪਿਓਰ ਦੀ, ਤੇ ਪੂਰੇ ਪੰਜਾਬ ਦਾ ਰੇਟ ਆ 750, ਬਾਬੇ ਦੇ 800 ਦੇ ਦੋ। ਫੁੱਲ ਹੈਵੀ ਦੁਪੱਟੇ 15-1500 ਦੇ ਸੂਟ 500 ਰੁਪਏ ਕਰਤੇ ਆ। ਲੋ ਜੀ, Babe Di Hatti ਦੇ ਐਦਾਂ ਦੇ ਫੈਂਸੀ ਸੂਟ ਜਿਹੜੇ ਬਾਜ਼ਾਰਾਂ 'ਚ ਭੈਣਾਂ ਭਰਾ 12-12 15-1500 ਨੂੰ ਲੈ ਕੇ ਆਉਂਦੇ ਆ। ਲੋ ਜੀ, ਬਾਬੇ ਰੇਟ ਤੋਂ ਲੈ ਜਾਓ, 1200 ਰੁਪਏ ਦੇ ਦੋ ਲੈ ਜਾਓ।
600 ਰੁਪਏ 'ਚ।
ਔਰ ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ। ਆ ਲੋ ਜੀ, ਆ ਪੀਸ ਦੇਖੋ, ਦੁਪੱਟੇ ਫੁੱਲ ਪਿਓਰ ਦੇ ਆਣਗੇ, ਐਦਾਂ ਦੀਆਂ ਬ੍ਰਾਂਡਡ ਕਢਾਈਆਂ, ਬ੍ਰਾਂਡਡ ਡਿਜ਼ਾਈਨ। ਆ ਚੱਕੋ 700 ਰੁਪਏ। ਚੀਜ਼ ਦੇਖੋ ਬਣੀ ਹੋਈ। ਆ ਲੋ ਜੀ, ਦੁਪੱਟਾ ਨਾਲ ਡਿਜ਼ਾਈਨਰ, ਉਹ ਵੀ ਡਿਜੀਟਲ ਗੰਗਾ ਦਾ ਪੀਸ ਜਿਹੜਾ ਬਾਜ਼ਾਰ 'ਚ 22-2300 ਦਾ, Babe Di Hatti ਦੇ 1800 ਰੁਪਏ ਦੇ ਦੋ ਜੇ।
ਤੁਸੀਂ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਬਰੀ ਲੈਣਾ, ਦੇਣ ਲੈਣ ਲੈਣਾ ਤੇ ਲੈ ਜਾਓ ਆ ਕੇ। ਜਿਹੜਾ ਤੁਸੀਂ 50,000 ਦਾ ਕੱਪੜਾ ਬਾਜ਼ਾਰ 'ਚ ਲੈਣਾ, Babe Di Hatti ਨੇ 15,000 'ਚ ਦੇ ਦੇਣਾ।
ਹੈਵੀ ਸੂਟ ਭੈਣ ਮੇਰੀ ਨੂੰ ਚਾਹੀਦਾ ਹੁੰਦਾ ਰੈੱਡ ਕਲਰ ਦਾ, ਪੂਰਾ ਕੱਢਿਆ ਤੇ ਲੱਦਿਆ ਹੋਇਆ ਸੂਟ। ਆ ਦੇਖੋ ਭਾਜੀ, ਆ ਪੀਸ ਦੇਖ ਲਓ, 3000 3500 4000 ਦਾ ਵਿਕ ਜਾਂਦਾ ਬਾਜ਼ਾਰ 'ਚ, ਅਸੀਂ 600 ਰੁਪਏ ਦਾ ਦਿੱਤਾ।
ਹਾਂਜੀ ਜੀ। ਹੂੰ
ਆ 2200 ਰੁਪਏ ਦਾ ਸੂਟ ਆ ਭਾਜੀ, ਸ਼ਹਿਰ ਜਿੱਥੇ ਮਰਜ਼ੀ ਘੁੰਮ ਲਓ।
ਹੂੰ
ਠੀਕ ਹੈ ਜੀ, ਬਾਬੇ ਨੇ 900 ਰੁਪਏ ਦਾ ਜੀ।
ਦੁਪੱਟਾ ਦੇਖੋ ਕਿੰਨਾ ਸੋਹਣਾ ਨਾਲ ਹਨਾ, ਫਰੀ ਦੇ ਭਾ।
ਓਰੀਜਨਲ 9500 ਰੁਪਏ ਦਾ ਸੂਟ ਹੈ ਜੀ।
ਹਾਂਜੀ।
ਆਹ ਦੇਖੋ ਦੁਪੱਟਾ ਇਹਦਾ ਓਰੀਜਨਲ ਕਲਕੱਤੇ ਦਾ ਪੀਸ। ਚੱਕੋ ਭਾਜੀ 2200 ਰੁਪਏ 'ਚ।
ਆ ਲਓ।
ਆ ਪੀਸ ਚੈੱਕ ਕਰ ਲਓ, ਚੀਜ਼ ਦੇਖ ਲਓ ਬਣੀ ਹੋਈ ਆ, ਦੁਪੱਟਾ ਦੇਖ ਲਓ ਭਾਜੀ।
ਹਾਂਜੀ,
3200 ਰੁਪਏ ਦਾ ਸੂਟ ਦਾਂਗੇ ਭਾਜੀ।
ਦੇਖੋ।
ਤੁਸੀਂ ਆਣਾ ਫਿਰੋਜ਼ਪੁਰ ਤੋਂ, ਤੁਸੀਂ ਆਣਾ ਸ਼੍ਰੀ ਗੰਗਾਨਗਰ ਤੋਂ, ਤੁਸੀਂ ਆਣਾ ਤਰਨਤਾਰਨ ਸਾਹਿਬ ਤੋਂ, ਤੁਸੀਂ ਆਣਾ ਗੋਇੰਦਵਾਲ ਸਾਹਿਬ ਤੋਂ, ਅੰਬਾਲੇ ਤੋਂ, ਪਾਣੀਪਤ, ਸੋਨੀਪਤ ਤੋਂ, ਇੱਕ ਵਾਰੀ ਜ਼ਿਲ੍ਹਾ ਜਲੰਧਰ JAMSHER KHAS ਆ ਜਾਓ।
ਪਠਾਨਕੋਟ, ਜੰਮੂ। ਸਲੋ ਜੀ, Babe Di Hatti ਤੇ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਸੂਟਾਂ ਦੇ ਰੇਟਾਂ 'ਚ ਬਹੁਤ ਵੱਡੇ ਧਮਾਕੇ ਪੈਣੇ ਆ। Babe Di Hatti ਬੰਦ ਹੋਣ ਲੱਗੀ ਆ, ਗੋਦਾਮ 'ਚੋਂ ਮਾਲ ਕੱਢ ਲਿਆਂਦਾ ਆ। ਰੇਟ ਸੁਣ ਲਿਓ।
ਆ ਜਿਹੜਾ ਬਾਜ਼ਾਰ 'ਚ ਕੋਈ ਦਿੰਦਾ 500 ਦਾ ਤਿੰਨ, ਕੋਈ ਦਿੰਦਾ ਚਾਰ, ਤੇ ਉਹਨਾਂ ਦਾ ਕੱਪੜਾ ਵੀ ਜਾ ਕੇ ਨਾਪ ਲੈਣਾ, ਕੱਪੜਾ ਦੇਣਗੇ ਉਹ 4.5 ਜਾਂ 4.25।
ਹੂੰ
ਬਾਬੇ ਤੇ ਮਿਲੂਗਾ ਕੱਪੜਾ 5 ਮੀਟਰ ਤੇ ਮਿਲੂਗਾ 100 ਰੁਪਏ ਦਾ ਸੂਟ।
ਹੂੰ ਦੇਖੋ,
ਪੂਰੇ ਪੰਜਾਬ ਦੀ ਗਰੰਟੀ ਨਾਲ ਰੇਟ ਦਾ ਧਮਾਕਾ ਚੈਲੰਜ ਆ।
ਦੇਖੋ ਜੀ, ਪੂਰਾ ਇੰਡੀਆ ਘੁੰਮ ਲਿਓ, ਕਿਸੇ ਨੇ 500 ਦੇ 5 ਸੂਟ ਨਹੀਂ ਦਿੱਤੇ, ਮਤਲਬ ਸਿਰਫ 100 ਰੁਪਏ ਦਾ ਸੂਟ ਰਹਿ ਗਿਆ ਰੰਗ।
100 ਰੁਪਏ ਦਾ ਸੂਟ, ਉਹ ਵੀ ਮੀਟਰ ਨਾਪ ਕੇ 5 ਮੀਟਰ। ਤੁਸੀਂ ਲੁਧਿਆਣੇ ਚਲੇ ਜਾਓ, ਤੁਸੀਂ ਚਲੇ ਜਾਓ ਜਲੰਧਰ, ਅੰਮ੍ਰਿਤਸਰ, ਤੁਹਾਨੂੰ ਕੱਪੜੇ ਦੀ ਕੱਟ, ਕਿਸੇ ਨੇ 100 ਰੁਪਏ 'ਚ 5 ਮੀਟਰ ਨਹੀਂ ਦੇਣੀ।
ਹੂੰ
ਇਹ ਕੱਪੜਾ ਨਾ ਹੈ ਡੈਲਟਾ ਸ਼ਿਫੋਨ।
ਹਾਂਜੀ।
ਪੂਰੇ ਪੰਜਾਬ 'ਚ ਇਹਦੀ ਵੀ ਗਾਰੰਟੀ ਹੈ ਭਾਜੀ। ਅਸੀਂ ਤਾਂ ਬੰਦ ਕਰ ਰਹੇ ਹਾਂ, ਜਾਂਦੀ ਕਿ ਵੱਡਾ ਫਾਇਦਾ ਕਰ ਰਹੇ ਹਾਂ। ਅਸੀਂ ਦਾਂਗੇ 125 ਰੁਪਏ ਦਾ।
ਆ ਦੇਖੋ, ਬਾਜ਼ਾਰ 'ਚ ਰਿਟੇਲ ਦੁਕਾਨ ਤੇ ਚੱਲ ਜਾਓ, 500 ਰੁਪਏ ਤੋਂ ਘੱਟ ਨਹੀਂ ਮਿਲਦਾ। ਬਾਬੇ ਦੀ ਹੱਟੀ ਦੇ 125 ਰੁਪਏ।
125। ਇਹ ਕੈਮਰਿਕ ਦਾ ਸੂਟ ਆ ਬਾਜ਼ਾਰ 'ਚ 375 ਰੁਪਏ ਦਾ। ਠੀਕ ਹੈ ਜੀ। ਆਹ ਦੇਖੋ, ਵੱਡਾ ਫਾਇਦਾ ਅਸੀਂ ਦਾਂਗੇ ਆਪਣੇ ਭੈਣਾਂ ਭਰਾਵਾਂ ਨੂੰ 375 ਵਾਲਾ ਸੂਟ 800 ਦੇ 4। ਖਰਾਬ ਨਹੀਂ ਹੋਊਗਾ, ਬੁਰ ਨਹੀਂ ਆਊਗੀ, ਬ੍ਰਾਂਡਡ ਮਿਲਦਾ, ਬ੍ਰਾਂਡਡ ਕੱਪੜਾ। 800 ਦੇ 4 ਲੈ ਜਾਓ। ਪਿਓਰ ਗਿਜ਼ਾ ਕੋਟਨ ਕੱਪੜਾ, ਪਿਓਰ ਓਰੀਜਨਲ ਪ੍ਰਿੰਟ ਦੇ ਵਿੱਚ।
ਹਾਂਜੀ।
ਆਹ ਲੋ ਜੀ, 1000 ਰੁਪਏ ਦੇ 4 ਸੂਟ ਭਾਜੀ।
250 ਰੁਪਏ ਦਾ ਸੂਟ ਪੈ ਗਿਆ, 1000 ਦੇ ਚਾਰ ਜਣੇ ਆ। ਰੰਗ ਇਹਦੇ ਵਿੱਚ ਬਹੁਤ ਆ, ਕੱਪੜਾ ਗੀਜ਼ਾ ਕਾਟਨ ਆ।
ਪਟਿਆਲਾ ਸਲਵਾਰ ਸੂਟ, ਦੁਪੱਟਾ ਆਹ ਦੇਖੋ, ਪ੍ਰਿੰਟਡ ਸਲਵਾਰ, ਨੈਕ ਲਾਈਨ ਤੇ ਬਟਨ ਲੱਗੇ, ਬਹੁਤ ਸਪੈਸ਼ਲ ਪੀਸ। ਬਾਜ਼ਾਰ 'ਚ 500 ਰੁਪਏ ਦਾ ਇੱਕ ਮਿਲ ਰਿਹਾ, ਬਾਬੇ ਦੇ ਮਿਲਣਗੇ 1000 ਰੁਪਏ ਦੇ 4। ਆਹ ਲੋ ਜੀ,
ਫੁੱਲ ਗਾਰੰਟੀ ਦਿੰਦੇ ਆ, ਜੇ ਕੋਈ ਤੁਹਾਨੂੰ 250 ਦਾ ਸੂਟ ਦੇ ਜਵੇ ਪਟਿਆਲਾ ਸ਼ਾਹੀ ਸਲਵਾਰ ਦੇ ਨਾਲ।
ਆਹ ਗਲਾ ਕਢਿਆ ਹੋਇਆ ਹੈਵੀ ਸੂਟ।
ਹਾਂਜੀ।
ਠੀਕ ਹੈ ਜੀ, 1500 ਰੁਪਏ ਦਾ ਸੂਟ ਵੀ ਬਾਬੇ ਰੇਟ ਦੇ। ਐਦਾਂ ਦੇ ਦੁਪੱਟੇ ਆ ਦੇਖੋ, ਫੁੱਲ ਹੈਵੀ ਦੁਪੱਟੇ, 15-1500 ਦੇ ਸੂਟ 500 ਰੁਪਏ ਕਰਤੇ ਆ ਜੀ।
ਆਹ ਦੇਖੋ ਜੀ, ਕੋਈ ਕਹਿੰਦਾ ਫੋਟੋਆਂ ਵਾਲੇ ਸੂਟ ਆ, ਬੁਟੀਕਾਂ ਵਾਲੇ ਸੂਟ ਆ, ਮਾਡਲ ਵਾਲੇ, 1500 2000 ਦਾ ਬਾਜ਼ਾਰ ਦਾ ਰੇਟ, ਸਾਡੇ ਕੋਲ 500।
ਆ ਲੋ, ਆ ਚੱਕੋ ਜੀ, 500 ਰੁਪਏ ਲੈ ਜਾਓ, 500 ਰੁਪਏ।
500।
1195 ਰੁਪਏ ਦਾ ਸੂਟ ਆਪਾਂ ਇੱਕ ਨਾ ਇੱਕ ਫ੍ਰੀ ਕਰਤਾ। ਲੋ ਜੀ, 1200 ਦੇ ਦੋ, ਓਰੀਜਨਲ ਮਸਲੀਨ ਤੇ ਹੈਂਡ ਵਰਕ ਨਾਲ ਚੁੰਨੀ ਫੁੱਲ ਪਿਓਰ ਦੀ। ਓਰੀਜਨਲ ਜਾਮ ਦਾ ਸੂਟ, ਚੁੰਨੀ ਫੁੱਲ ਪਿਓਰ ਦੀ, ਤੇ ਪੂਰੇ ਪੰਜਾਬ ਦਾ ਰੇਟ ਆ 750, ਬਾਬੇ ਰੇਟ ਦੇ 800 ਦੇ ਦੋ।
ਦੇਖੋ, ਇਹਦੇ ਵਿੱਚ ਵੀ ਕੱਪੜੇ ਦੀ ਪੂਰੀ ਗਾਰੰਟੀ ਲੈ ਰਹੇ ਆ, ਦੁਪੱਟਾ ਨਾਲ।
800 ਰੁਪਏ ਦੇ ਦੋ ਭਾਜੀ, 800 ਦੇ ਦੋ ਦੇ ਰਹੇ ਆ ਜੀ। ਆਪਣਾ ਸੂਟ ਤਿਆਰ ਕਰਾਉਣਾ ਹੋਵੇ ਨਾ ਕਿਸੇ ਨੇ ਡਿਜ਼ਾਈਨਰ ਬੁਟੀਕ ਤੋਂ, ਤੇ ਐਦਾਂ ਦੇ ਦੁਪੱਟੇ 175 ਰੁਪਏ ਹੋਲਸੇਲ ਮਿਲਦੇ ਆ, 250-300 ਦਾ ਬਾਜ਼ਾਰ ਹੈ।
ਹਾਂਜੀ।
ਆ ਬਾਬੇ ਦੀ ਹੱਟੀ ਨੇ 50,000 ਰੁਪਏ ਕਰਤੇ ਆ ਜੀ। ਚੱਕੋ,
50 ਰੁਪਏ ਦਾ ਰੁਮਾਲ ਨਹੀਂ ਮਿਲਦਾ ਜੀ ਬਾਜ਼ਾਰ 'ਚ।
50 ਰੁਪਏ ਦਾ ਦੁਪੱਟਾ ਦੇ ਰਿਹਾ ਭਾਜੀ, ਦੁਪੱਟਾ ਸਵੇਰੇ ਸਵੇਰੇ ਬਸ ਆ ਜਾਓ ਤੇ ਲੈ ਜਾਓ। Super duper hit article, pure cotton ਦਾ ਸੂਟ 650 ਵਾਲਾ ਬਾਬੇ ਦੀ ਹੱਟੀ ਦੇ।
ਹਾਂਜੀ।
ਆ ਲੋ ਜੀ, ਇੱਕ ਨੰਬਰ ਚੀਜ਼। ਆ ਲੋ ਜੀ, 600 ਰੁਪਏ ਦੋ ਲੈ ਜਾਓ ਜੀ। ਆ ਚੱਕੋ ਜੀ, ਦੋ 600 ਰੁਪਏ।
ਚੱਕ ਲਓ ਜੀ ਚੱਕ, 3-300 ਦੇ ਵਿੱਚ ਸੂਟ ਕਰਤੇ ਆ, 3-300 ਦੇ ਵਿੱਚ।
ਇੱਕ ਤੋਂ ਇੱਕ ਚੀਜ਼। ਆ ਲੋ, ਪਿਓਰ ਮਸਲੀਨ ਦਾ ਸੂਟ ਭਾਜੀ, ਭੈਣਾਂ ਭਰਾਵਾਂ ਵਾਸਤੇ ਦੁਪੱਟਾ ਨਾਲ ਆਊ ਪਿਓਰ ਦਾ, 350 ਰੁਪਏ ਦਾ ਸੂਟ ਜੀ।
ਆ ਚੱਕ ਲਓ ਜੀ, ਕਢਾਈਆਂ ਕੱਢੇ ਸੂਟ ਦੇ ਰਹੇ ਆ।
ਓਮ ਸ਼ੇਪ ਹੈ ਬ੍ਰਾਂਡ, ਤੇ ਬਾਬੇ ਦੀ ਤੇ ਮਿਲੂਗਾ ਸਿਰਫ 395 ਰੁਪਏ ਚ ਸੂਟ ਲੈ ਜਾਓ ਜੀ।
ਦੇਖੋ।
ਪਿਓਰ ਕੈਮਰਿਕ ਦਾ ਸੂਟ ਦੁਪੱਟਾ ਜੀ, ਚੁੰਨੀ ਵੀ ਫੁੱਲ ਪਿਓਰ ਦੀ, ਪੂਰਾ ਪੰਜਾਬ ਘੁੰਮ ਲਓ ਜੀ। 650 ਰੁਪਏ ਨੂੰ ਇਸ ਟਾਈਮ ਪੂਰੇ ਬਾਜ਼ਾਰ 'ਚ ਜੀ, ਚੁੰਨੀ ਪਿਓਰ ਦੀ, ਕੈਮਰਿਕ ਦਾ ਸੂਟ।
ਹਾਂਜੀ।
ਆ ਚੱਕੋ ਬਾਬੇ ਦੀ ਹੱਟੀ ਤੇ 600 ਦੇ ਦੋ।
ਦੇਖੋ ਰੰਗ ਕਿੰਨੇ ਸੋਹਣੇ ਆ ਨਾਲ।
ਆ ਲੋ, 600 ਰੁਪਏ ਦੋ ਲਓ ਜੀ, ਦੋ। ਪ੍ਰਿੰਟਡ ਪਟਿਆਲਾ ਸਲਵਾਰ। ਆ ਲੋ ਜੀ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, 600 ਦੇ ਦੋ ਲੈ ਜਾਓ ਜੀ ਬਾਬੇ ਦੀ ਹੱਟੀ ਤੋਂ। ਆ ਲੋ ਜੀ, ਬਾਬੇ ਦੀ ਹੱਟੀ ਦੇ ਐਦਾਂ ਦੇ ਫੈਂਸੀ ਸੂਟ ਜਿਹੜੇ ਬਾਜ਼ਾਰਾਂ 'ਚ ਭੈਣਾਂ ਭਰਾ 12 12 15 1500 ਨੂੰ ਲੈ ਕੇ ਆਉਂਦੇ ਆ। ਲੋ ਜੀ, ਬਾਬੇ ਦੀ ਹੱਟੀ ਤੋਂ ਲੈ ਜਾਓ, 1200 ਰੁਪਏ ਦੇ ਦੋ ਲੈ ਜਾਓ।
600 ਰੁਪਏ 'ਚ, 600 ਰੁਪਏ ਦੇ ਵਿੱਚ।
1200 ਦੇ ਦੋ ਲੈ ਜਾਓ, ਦੋ ਜੀ ਦੋ। ਆ ਲੋ, ਜਿਹੜੀਆਂ ਤੁਸੀਂ ਸ਼ੋਰੂਮਾਂ 'ਚ ਜਾ ਕੇ ਲੈਨੇ ਹੋ 22 2200, 25 2500 ਨੂੰ ਸੂਟ, ਆਹ ਦੇਖੋ ਬਾਬੇ ਦੀ ਹੱਟੀ ਤੇ ਉਹੀ ਡਿਜ਼ਾਈਨਰ ਚੀਜ਼ ਸਲਵਾਰ।
ਆਹ ਦੇਖੋ।
ਆਹ ਲੋ ਜੀ ਸ਼ਰਟ, ਚੀਜ਼ ਦੇਖੋ ਬਣੀ ਹੋਈ। ਆਹ ਲੋ ਜੀ, ਦੁਪੱਟਾ ਨਾਲ ਡਿਜ਼ਾਈਨਰ, ਉਹ ਵੀ ਡਿਜੀਟਲ ਗੰਗਾ ਦਾ ਪੀਸ, ਜਿਹੜਾ ਬਾਜ਼ਾਰ 'ਚ 2200-2300 ਦਾ, ਬਾਬੇ ਦੀ ਹੱਟੀ ਤੇ 1800 ਰੁਪਏ ਦੇ ਦੋ ਜੇ।
ਦੇਖੋ, ਮਲਾਈ ਵਰਗਾ ਸੂਟ ਆ, 900 ਰੁਪਏ ਚ ਕਰਤਾ।
ਅਸੀਂ ਕਰ ਰਹੇ ਹਾਂ ਕੰਮ ਬੰਦ, ਪਰ ਜਾਂਦੀ ਕਿ ਕਰੋੜਾਂ ਦਾ ਫਾਇਦਾ ਕਰ ਰਹੇ ਹਾਂ। 2200 2500 ਰੁਪਏ ਨੂੰ ਭਾਜੀ ਸੂਟ ਵਿਕਦਾ ਬਾਜ਼ਾਰ 'ਚ, 1800 ਦੇ ਦੋ ਕਰਤੇ ਆ ਜੀ।
ਆ ਵੀ 900 ਰੁਪਏ ਦਾ ਕਰਤਾ 2500 ਵਾਲਾ ਸੂਟ।
ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ। ਆਹ ਲੋ ਜੀ, ਆਹ ਪੀਸ ਦੇਖੋ, ਦੁਪੱਟੇ ਫੁੱਲ ਪਿਓਰ ਦੇ ਆਣਗੇ, ਐਦਾਂ ਦੀਆਂ ਬ੍ਰਾਂਡਡ ਕਢਾਈਆਂ, ਬ੍ਰਾਂਡਡ ਡਿਜ਼ਾਈਨ। ਆਹ ਚੱਕੋ 700 ਰੁਪਏ।
ਦੇਖੋ, ਬਜ਼ੁਰਗਾਂ ਦੇ ਲਈ ਬਹੁਤ ਸੋਹਣੀ ਵੈਰਾਈਟੀ ਆ।
700 ਰੁਪਏ ਚ ਲੈ ਜਾਓ ਸੂਟ। ਆਹ ਲੋ ਜੀ, 900 ਰੁਪਏ ਦਾ ਜੈਪੁਰ ਵਾਲਾ ਸੂਟ ਬਾਬੇ ਦੀ ਹੱਟੀ ਤੇ ਹੋ ਗਿਆ ਸਿਰਫ 800 ਰੁਪਏ ਦੇ ਦੋ। ਆਹ ਲੋ ਜੀ, ਇੱਕ ਤੋਂ ਇੱਕ ਡਿਜ਼ਾਈਨ। ਤੁਸੀਂ ਸ਼ੋਰੂਮਾਂ 'ਚ ਫੋਟੋ ਵਾਲਾ ਸੂਟ ਲੈਂਦੇ ਹੋ ਜਾ ਕੇ, ਐਦਾਂ ਦੀਆਂ ਚੀਜ਼ਾਂ, ਐਦਾਂ ਦੇ ਡਿਜ਼ਾਈਨਰ ਦੁਪੱਟੇ। ਆਹ ਦੇਖੋ, ਆਹ ਫੋਟੋ ਵਾਲਾ ਡਿਜ਼ਾਈਨ ਬਾਜ਼ਾਰ 'ਚ ਆਹ ਫੋਟੋ ਦਿਖਾ ਕੇ 1500 ਦਾ ਹੋ ਜਾਂਦਾ, ਅਸੀਂ 600 ਰੁਪਏ ਲਾਤਾ, ਲੈ ਜਾਓ।
ਹਾਂਜੀ, 600 ਰੁਪਏ ਦਾ ਸੂਟ ਹੈ ਵੀ।
ਬਿਲਕੁਲ ਭਾਜੀ, 600 ਰੁਪਏ ਦਾ। ਦੇਖੋ, ਐਦਾਂ ਦੇ 22-2200 ਵਾਲੇ ਪੀਸ ਚੱਕੋ 700 ਰੁਪਏ।
ਆ ਵੀ ਦੱਸ ਦਿਓ, ਬੜਾ ਸੋਹਣਾ ਰੰਗ ਹੈਗਾ।
ਆਹ ਦੇਖੋ ਭਾਜੀ ਪੀਸ।
ਇਹਦਾ ਕੀ ਰੇਟ ਹੈ ਜੀ?
ਭਾਜੀ 600 ਰੁਪਏ ਸੂਟ। ਆਹ ਦੇਖੋ ਫੋਟੋ ਵਾਲਾ ਆਰਟੀਕਲ, ਇੱਧਰ ਦੇਖੋ, ਬਾਜੂ ਵਰਕ, ਸਲਵਾਰ ਦੇ ਪੌਂਚੇ, ਕੰਟਰਾਸਟ ਦੁਪੱਟੇ। ਇਹ ਕੋਈ 1200, ਕੋਈ 1500 ਦੁਕਾਨਦਾਰ ਲਾਈ ਲੱਗ ਦੇ ਵੇਚੀ ਜਾਂਦਾ, 600 ਰੁਪਏ ਨੂੰ ਕਰਤਾ।
ਆਹ ਦੇਖ ਲਓ ਵੀ ਫਾਇਦੇ ਕਿੰਨੇ ਹਨਾ, ਕਢਾਈਆਂ ਵਾਲੇ ਸੂਟ ਆ, ਪਹੁੰਚਿਆਂ ਦੇ ਕੰਮ, ਬਾਹਾਂ ਦੇ ਕੰਮ, ਫਰੰਟ ਸਾਰਾ ਹੈਵੀ ਬੁਟੀਕ ਵਾਲਾ ਸੂਟ 600 ਰੁਪਏ ਚ।
ਆਹ ਦੇਖੋ ਭਾਜੀ, 600 ਰੁਪਏ ਚ ਕਰਤੇ ਆ ਪੀਸ ਭਾਜੀ, ਕਢਾਈਆਂ, ਗਰਮੀ ਦੇ ਤੋਹਫੇ। ਆਹ ਦੇਖੋ ਭਾਜੀ, ਪੂਰਾ ਸ਼ਹਿਰ ਘੁੰਮ ਲੈਣਾ ਏਦਾਂ ਦੀ ਕਢਾਈ ਕੀਤਾ ਪੀਸ। ਠੀਕ ਹੈ ਜੀ, ਵੱਡੇ ਵੱਡੇ ਦੁਕਾਨਦਾਰ ਚੈਲੰਜ ਕਰਦੇ ਆ, ਸਾਡਾ ਕਿਸੇ ਨਾਲ ਕੰਪੀਟੀਸ਼ਨ ਕੋਈ ਨਹੀਂ, ਅਸੀਂ ਤਾਂ ਕੰਮ ਹੀ ਨਹੀਂ ਕਰਨਾ, ਅਸੀਂ 600 ਨੂੰ ਦੇ ਦਿੱਤਾ।
ਹਾਂਜੀ, ਇਹ ਦੇਖੋ, ਇਹ ਮਿਲਣਾ ਸਿਰਫ ਉਹਨੂੰ ਆ ਜਿਹੜਾ ਪਹਿਲਾਂ ਆ ਕੇ ਲੈ ਗਿਆ। ਉਹ ਹੈਗਾ ਚੱਕ ਲਿਓ।
ਆਹ ਦੇਖੋ ਪੀਸ ਜਰਾ, ਚੀਜ਼ ਦੇਖੋ ਬਣੀ ਹੋਈ। ਆਹ 600 ਰੁਪਏ 'ਚ ਪੂਰੇ ਪੰਜਾਬ 'ਚ ਪੀਸ ਹੈ ਨੀਗਾ। ਮੇਰੀਆਂ ਭੈਣਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਐਦਾਂ ਦੇ ਸੂਟ। ਆਹ ਦੇਖੋ, ਆਹ ਪੀਸ ਦੇਖੋ, ਬਲੈਕ ਕਲਰ, ਪਹਿਲਾਂ ਕਢਾਈ ਦੇਖੋ।
ਹਾਂਜੀ,
ਇੱਕ ਮਿੰਟ, ਇੱਕ ਮਿੰਟ ਭੈਣ ਜੀ, ਇੱਕ ਮਿੰਟ, ਲੜੋ ਨਾ, ਲੜੋ ਨਾ। ਆਹ ਦੇਖੋ, ਆਹ ਦੇਖੋ ਦੁਪੱਟਾ।
2000 ਦਾ ਸੂਟ ਆ ਇਹ, 2000 ਦਾ ਸੂਟ
ਇਹ ਬਾਜ਼ਾਰਾਂ 'ਚ, ਸ਼ੋਰੂਮਾਂ 'ਚ, ਤੁਸੀਂ ਕਿਹੜੇ ਮਰਜ਼ੀ ਸ਼ਹਿਰ ਚਲੇ ਜਾਓ ਭਾਜੀ, 1500 ਦਾ ਪੀਸ ਆ, 600 ਰੁਪਏ ਕੀਤਾ ਹੋਇਆ, ਲੈ ਜਾਓ।
ਆ ਵੀ। ਆ ਦੇਖੋ, 2000 ਦਾ ਨਹੀਂ 600 ਹੀ ਦੇਤਾ ਵੀ ਆ, ਚੱਕ ਲਓ। ਨਾਲ ਦੀ ਨਾਲ ਹੀ ਕਲੀਅਰ ਸਾਰਾ ਕੁਝ।
ਆਹ ਦੇਖੋ, ਹਾਈ ਕਲਾਸ ਚੀਜ਼ਾਂ ਦੇ ਰਹੇ ਆ ਭਾਜੀ। ਆਹ ਦੇਖੋ ਪੀਸ ਦੇਖੋ, ਕੰਮ ਦੇਖੋ, ਕਢਾਈ ਦੇਖੋ, 600 ਰੁਪਏ ਪੂਰੇ ਪੰਜਾਬ 'ਚ ਬਾਬੇ ਦੀ ਹੱਟੀ ਦੇ ਆ।
ਇਹ ਦੇਖੋ, ਜਿਹਨੇ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਬਰੀ ਲੈਣਾ, ਦੇਣ ਲੈਣੇ ਲੈਣਾ ਤੇ ਲੈ ਜਾਓ ਆ ਕੇ।
ਤੇ ਕੱਪੜੇ ਦਾ ਨਾਮ ਵੀ ਚੋਕਲੇਟ ਹੈ। ਇਹ ਸਭ ਤੋਂ ਪਹਿਲਾਂ ਲਾਂਚ ਬਾਬੇ ਦੀ ਹੱਟੀ ਨੇ ਕੀਤਾ ਚੋਕਲੇਟ ਕੱਪੜਾ, ਤੇ ਬਾਜ਼ਾਰ 'ਚ ਅੱਜ ਵੀ ਹੋਲਸੇਲ ਰੇਟ 900 ਰੁਪਈਆ, ਅਸੀਂ 600 ਰੁਪਏ ਨੂੰ ਦੇ ਰਹੇ ਹਾਂ ਜੀ।
ਹਾਂਜੀ ਹਾਂਜੀ, ਚੱਕ ਲਓ।
ਆ 2200 ਰੁਪਏ ਦਾ ਸੂਟ ਆ ਭਾਜੀ, ਸ਼ਹਿਰ ਜਿੱਥੇ ਮਰਜ਼ੀ ਘੁੰਮ ਲਓ। ਠੀਕ ਹੈ ਜੀ, ਬਾਬੇ ਦੀ ਹੱਟੀ ਨੇ 900 ਰੁਪਏ ਦਾ ਜੀ।
ਦੁਪੱਟਾ ਦੇਖੋ ਕਿੰਨਾ ਸੋਹਣਾ ਨਾਲ ਹਨਾ।
ਆਹ ਦੇਖੋ, ਪੂਰਾ ਹਾਰ ਆਪਾਂ ਗਲੇ ਦਾ ਹੈਂਡ ਵਰਕ ਦੀ ਕਰਤਾ। ਆਹ ਚੱਕੋ, 600 ਰੁਪਏ ਸੂਟ ਦਾਂਗੇ ਜੀ।
ਹਾਂਜੀ, ਕਿੰਨੇ ਦਾ ਸੂਟ ਹੈਗਾ?
700 ਰੁਪਏ 'ਚ ਭਾਜੀ 2100 ਦਾ ਪੀਸ।
ਅੱਛਾ, ਆਹ ਦੇਖੋ, ਆਹ ਵੀ 700 ਰੁਪਏ ਦੇ ਵਿੱਚ ਦੇ ਰਹੇ ਆ ਦੁਪੱਟਾ ਨਾਲ।
ਆਹ ਦੇਖੋ ਪੀਸ ਭਾਜੀ, ਆਹ ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ, ਘੇਰਾ ਦੇਖੋ ਘੇਰਾ। ਆਹ ਦੇਖੋ ਭਾਜੀ ਸੀਕਵੈਂਸ ਨਾਲ, ਆਹ ਦੇਖੋ ਦੁਪੱਟੇ। ਠੀਕ ਹੈ ਜੀ, 1800-1800 ਦਾ ਸੂਟ ਹੈ, 700 ਰੁਪਏ ਕਰਤਾ।
2100 ਰੁਪਏ ਦਾ ਸੂਟ ਬਾਜ਼ਾਰ 'ਚ ਇੱਥੇ 700 ਦੇ ਵਿੱਚ ਕਰਤਾ।
ਇੱਕ ਤੋਂ ਇੱਕ ਡਿਜ਼ਾਈਨ ਆ ਦੇਖੋ, 700 ਰੁਪਏ ਦੇ ਸੂਟ, ਕੰਮ ਦੇਖੋ, ਕਢਾਈ ਦੇਖੋ, ਫਿਨਿਸ਼ ਦੇਖੋ, ਨਵੇਂ ਤੋਂ ਨਵਾਂ ਡਿਜ਼ਾਈਨ ਹੈ, ਨਵੇਂ ਤੋਂ ਨਵਾਂ ਆਰਟੀਕਲ ਹੈ। ਐਦਾਂ ਦੇ 1900-1900 ਦੇ ਸੂਟ ਕਿਤੇ ਨਹੀਂ ਮਿਲਣੇ ਤੁਹਾਨੂੰ।
ਐਦਾਂ ਦੇ ਪੀਸ ਕਿਸੇ ਨੇ ਨਹੀਂ ਦੇਣੇ 600 ਰੁਪਏ 'ਚ ਭਾਜੀ। ਐਦਾਂ ਦੇ ਸ਼ੋਰੂਮਾਂ ਦੇ ਪੀਸ ਆ ਦੇਖੋ, 22-2200 ਵਾਲੇ 900 ਰੁਪਏ ਭਾਜੀ। ਆ ਪੀਸ ਖੋਲਦਾ ਦੇਖੋ ਜੀ, ਆਹ ਦੇਖੋ ਦੁਪੱਟਾ, 2200 ਰੁਪਏ ਦਾ ਸੂਟ 900 ਰੁਪਏ ਦੇ ਰਹੇ ਆ ਜੀ। ਤੁਸੀਂ ਆਣਾ ਫਿਰੋਜ਼ਪੁਰ ਤੋਂ, ਤੁਸੀਂ ਆਣਾ ਸ਼੍ਰੀ ਗੰਗਾਨਗਰ ਤੋਂ, ਤੁਸੀਂ ਆਣਾ ਤਰਨਤਾਰਨ ਸਾਹਿਬ ਤੋਂ, ਤੁਸੀਂ ਆਣਾ ਗੋਇੰਦਵਾਲ ਸਾਹਿਬ ਤੋਂ, ਅੰਬਾਲੇ ਤੋਂ, ਪਾਣੀਪਤ, ਸੋਨੀਪਤ ਤੋਂ, ਇੱਕ ਵਾਰੀ ਜ਼ਿਲ੍ਹਾ ਜਲੰਧਰ JAMSHER KHAS ਆ ਜਾਓ, ਐਦਾਂ ਦੇ ਸੂਟ 700-700 ਰੁਪਏ ਦੇ ਦਾਂਗੇ।
ਪਠਾਨਕੋਟ, ਜੰਮੂ
ਆਹ ਪੀਸ ਕਿਸੇ ਨੇ 600 ਦਾ ਨਹੀਂ ਦੇਣਾ, ਇੱਕੋ ਹੀ ਦੁਕਾਨ ਹੈ ਕਿਉਂਕਿ ਅਸੀਂ ਕਰਨੀ ਹੈ ਦੁਕਾਨ ਬੰਦ, ਤੇ ਐਦਾਂ ਦੇ ਸੂਟ ਦਾਂਗੇ 600 ਰੁਪਏ। ਆਹ ਲੋ ਭਾਜੀ, ਓਰੀਜਨਲ 9500 ਰੁਪਏ ਦਾ ਸੂਟ ਹੈ ਜੀ।
ਨਹੀਂ ਹੈਗੇ ਫਰੀ ਦੇ ਭਾ। ਹਾਂਜੀ,
ਆਹ ਦੇਖੋ ਦੁਪੱਟਾ ਇਹਦਾ ਓਰੀਜਨਲ ਕਲਕੱਤੇ ਦਾ ਪੀਸ। ਚੱਕੋ ਭਾਜੀ 2200 ਰੁਪਏ ਚ।
ਆ ਲਓ।
ਆਹ ਪੀਸ ਚੈੱਕ ਕਰ ਲਓ, ਚੀਜ਼ ਦੇਖ ਲਓ ਬਣੀ ਹੋਈ ਆ, ਦੁਪੱਟਾ ਦੇਖ ਲਓ ਭਾਜੀ।
ਹਾਂਜੀ,
3200 ਰੁਪਏ ਦਾ ਸੂਟ ਦਾਂਗੇ ਭਾਜੀ।
ਦੇਖੋ ਜਿਹੜਾ ਤੁਸੀਂ 50,000 ਦਾ ਕੱਪੜਾ ਬਾਜ਼ਾਰ 'ਚ ਲੈਣਾ, ਬਾਬੇ ਦੀ ਹੱਟੀ ਨੇ 15,000 'ਚ ਦੇ ਦੇਣਾ। ਮਤਲਬ ਫਾਇਦਾ ਸਿੱਧਾ ਤੁਹਾਡਾ ਆ। ਆ ਫਰੀ ਦੇ ਭਾਅ ਕੱਪੜਾ ਦੀ, ਜਿੰਨੇ ਦੀ ਖਰੀਦ ਸਾਡੀ ਆਪਣੀ ਉਦੋਂ ਵੀ ਘੱਟ।
ਆਹ ਲਓ ਭਾਜੀ, ਆਹ ਚੱਕੋ ਭਾਜੀ, 2800 ਰੁਪਏ ਦਾ ਸੂਟ ਹੈ। ਆਹ ਲਓ ਬਾਬੇ ਦੀ ਹੱਟੀ ਤੋਂ 700 ਰੁਪਏ ਚ ਲੈ ਜਾਓ, ਚੈਲੰਜ ਨਾਲ ਕਹਿਣਾ। ਆਹ ਦੇਖੋ ਫਰਕਾਬਾਦੀ ਸੂਟ, ਆਹ ਚੱਕੋ ਭਾਜੀ, ਵਿਦ ਕਢਾਈ, ਵਿਦ ਫੈਂਸੀ ਡਿਜ਼ਾਈਨ, ਠੀਕ ਹੈ ਜੀ।
ਹੂੰ ਹੂੰ
ਸੁਪਰ ਡੂਪਰ ਹਿੱਟ ਡਿਜ਼ਾਈਨ ਹੈ, ਇੱਕ ਤੋਂ ਇੱਕ ਆਰਟੀਕਲ ਹੈ। ਰੇਟ ਦਾਂਗੇ ਸਿਰਫ ਤੇ ਸਿਰਫ ਭਾਜੀ 600 ਰੁਪਏ। ਹੈਵੀ ਸੂਟ ਭੈਣ ਮੇਰੀ ਨੂੰ ਚਾਹੀਦਾ ਹੁੰਦਾ ਰੈੱਡ ਕਲਰ ਦਾ, ਪੂਰਾ ਕੱਢਿਆ ਤੇ ਲੱਦਿਆ ਹੋਇਆ ਸੂਟ। ਆਹ ਦੇਖੋ ਭਾਜੀ, ਆਹ ਪੀਸ ਦੇਖ ਲਓ, 3000, 3500, 4000 ਦਾ ਵਿਕ ਜਾਂਦਾ ਬਾਜ਼ਾਰ 'ਚ, ਅਸੀਂ 600 ਰੁਪਏ ਦਾ ਦਿੱਤਾ।
ਹਾਂਜੀ ਜੀ।
ਆਹ ਦੇਖੋ ਪੀਸ ਬਣਿਆ ਹੋਇਆ, ਕੰਮ ਦੇਖੋ ਕੀਤਾ ਹੋਇਆ, ਠੀਕ ਹੈ ਜੀ। ਆਹ 9300 ਰੁਪਏ ਦਾ ਸੂਟ ਆ, ਹੁਣ ਜਿਹਨੇ ਲੈਣਾ 3200 'ਚ ਲੈ ਜਾਓ। ਹੈਵੀ ਲਹਿੰਗੇ ਭਾਜੀ 6-600 ਰੁਪਏ ਕੀਤੇ ਹੋਏ ਆ।
ਬਾਜ਼ਾਰ 'ਚ ਰੈਂਟ 3-3,000 ਆ, 6-6,000 ਦਾ ਲਹਿੰਗਾ ਵਿਕਦਾ, ਪਰ ਇੱਥੇ ਆ ਜਾਓ ਸਿਰਫ 600 ਰੁਪਏ 'ਚ ਲਹਿੰਗਾ ਲੈ ਜਾਓ।
ਆਹ 600 ਰੁਪਏ 'ਚ ਲਹਿੰਗਾ ਦੇ ਰਹੇ ਆ ਭਾਜੀ ਵੈਲਵਟ ਦਾ।
ਆ ਹੁਣ ਦੱਸੋ ਵੀ ਕਿਸੇ ਨੇ ਆਹ ਵਿਆਹਾਂ ਪਾਰਟੀਆਂ ਵਾਲੇ ਜਿਹੜੇ ਰੈੱਡ ਲਹਿੰਗੇ ਆ, ਕੋਈ 600 ਹੀ ਦੇ ਦੂ? 5000 ਦਾ ਕਿਰਾਇਆ ਆ, ਪਰ ਬਾਬੇ ਦੀ ਹੱਟੀ ਨੇ 600 ਰੁਪਏ 'ਚ ਕਰਤਾ ਲਹਿੰਗਾ।
ਐਦਾਂ ਦੀਆਂ ਡਰੈਸਾਂ ਭਾਜੀ, ਆਹ ਦੇਖੋ ਭਾਜੀ ਡਰੈਸਾਂ, ਆਹ 4-4000 ਰੁਪਏ ਡਰੈਸ ਮਿਲਦੀ ਆ, ਬਾਬੇ ਦੇ 500 ਰੁਪਏ ਦੀ ਆ।
ਆ ਲਓ, ਚਾਹੇ ਸੂਟ ਲੈਣਾ ਚਾਹੇ ਲਹਿੰਗੇ, ਡਰੈਸਾਂ ਦੇਖੋ,
ਆਹ ਲਓ ਚੱਕੋ ਭਾਜੀ, 400 ਰੁਪਏ ਡਰੈਸ ਲੈ ਜਾਓ।
ਆ 400 500 ਦੇ ਵਿੱਚ ਡਰੈਸਾਂ ਦੇਈ ਜਾਂਦੇ ਆ, ਕੋਈ 4000 ਨਹੀਂ, ਕੋਈ 5000 ਨਹੀਂ।
ਅਹੀ ਭਾਜੀ ਕੰਮ ਹੀ ਬੰਦ ਕਰਨਾ। ਆਹ ਦੇਖੋ ਬੈਕ ਤੇ ਹੈਂਡ ਵਰਕ ਕੀਤਾ ਹੋਇਆ ਪੂਰਾ।
ਹੂੰ
ਆਹ 2500 ਰੁਪਏ ਕਿਰਾਏ ਤੇ ਮਿਲਦੀ ਹੈ ਡਰੈਸ ਬਾਜ਼ਾਰ 'ਚ, 3000 3500 ਦੀ ਦੁਕਾਨਦਾਰ ਨੂੰ ਆਉਂਦੀ ਹੈ, ਅਸੀਂ 500 ਦੀ ਦੇ ਰਹੇ ਹਾਂ, ਲੈ ਜਾਓ ਆਪਣੀ ਲੈ ਜਾਓ।
ਹੂੰ ਹੂੰ ਦੇਖੋ ਆਹ ਵਾਲੀ ਡਰੈਸ 4000 ਰੁਪਏ ਦੀ ਬਾਜ਼ਾਰ 'ਚ ਇੱਥੋਂ ਮਿਲਣੀ ਸਿਰਫ 400 'ਚ, ਕੋਈ 500 'ਚ ਦੇ ਰਹੇ ਆ, ਕੋਈ 600 'ਚ ਵੀ ਦੇ ਰਹੇ ਆ।
ਆਹ ਦੇਖੋ 500 ਤੋਂ ਉੱਪਰ ਭਾਜੀ ਡਰੈਸ ਦਾ ਰੇਟ ਹੀ ਨਹੀਂ ਸਾਡੇ ਕੋਲ, ਅਸੀਂ ਤਾਂ ਖਤਮ ਕਰਨੇ ਆ।
ਹਾਂ
ਦੇਖੋ ਪੀਸ ਇੱਧਰ ਭਾਜੀ, ਆਹ ਚੀਜ਼ ਦੇਖੋ ਬਣੀ ਹੋਈ, ਸ਼ੋਰੂਮਾਂ 'ਚ 95 9500 ਰੁਪਏ ਦੀ ਹੈ, ਗੱਲਾਂ ਨਹੀਂ ਕਰਦੇ ਆ ਭੈਣ ਭਰਾ ਦੂਰੋਂ ਦੂਰੋਂ ਆਏ ਆ, 500 ਰੁਪਏ ਪੀਸ ਦੇ ਰਹੇ ਆ, ਲੈ ਜਾਓ।
ਹਾਂਜੀ, ਦੇਖੋ ਫਰੰਟ ਦੇਖੋ ਕਿੰਨਾ ਹੈਵੀ, ਕਿੰਨਾ ਡਿਜ਼ਾਈਨਰ ਸਰੋਸਕੀ ਦੇ ਕੰਮ ਕੀਤੇ ਆ ਪੂਰੇ ਟੌਪ ਦੇ ਉੱਤੇ। ਇਹ ਵੀ 500 ਰੁਪਏ ਦੇ ਵਿੱਚ ਦੇ ਦੇਣੀ ਆ।
ਆਹ ਦੇਖੋ ਭਾਜੀ ਪੀਸ ਦੇਖੋ ਤੁਸੀਂ, ਹੈਂਡ ਵਰਕ ਦੇ ਨਾਲ ਹੈ, 500 ਰੁਪਏ ਦਾ ਪੀਸ ਦੇ ਰਹੇ ਆ ਭਾਜੀ। ਆਹ ਦੇਖੋ, ਆਹ ਥੈਲੇ ਭਰੇ ਹੋਏ ਆ, ਢੇਰਾਂ ਦੇ ਢੇਰ ਬੋਰਿਆਂ ਵਾਂਗੂ ਪੈਕ ਕੀਤੇ ਹੋਏ ਆ। ਦੇਖੋ ਬਾਜ਼ਾਰਾਂ 'ਚ ਇਹੀ ਸੂਟ 250-250 ਰੁਪਏ ਮਿਲਦਾ ਸੀ, 125 ਰੁਪਏ ਨੂੰ ਸੂਟ ਦੇ ਦਿੰਦੇ ਆ।
ਆ ਦੇਖੋ, ਜਿੰਨਾ ਮਰਜ਼ੀ ਲੈ ਜਾਓ।
125 ਰੁਪਏ ਸੂਟ ਭਾਜੀ।
5-500 ਵਾਲੇ 125 ਚ ਸੂਟ ਢੇਰ ਲੱਗੇ ਪਏ ਆ। ਛੇਤੀ ਆ ਜਾਓ, ਜਦੋਂ ਮੁੱਕ ਗਿਆ ਤੇ ਸਮਾਨ ਖਤਮ ਹੋਇਆ।
ਬਸ ਭਾਜੀ, ਇਹ ਦੇਖ ਲਓ, ਇਹ ਖਾਨਾ ਖਾਲੀ ਹੋ ਗਿਆ ਹੁਣ, ਭਰਿਆ ਨਹੀਂ ਜਾਣਾ। ਉਹ ਖਾਨਾ ਖਾਲੀ ਹੋ ਰਿਹਾ, ਭਰਿਆ ਨਹੀਂ ਜਾਣਾ। ਜੋ ਖਾਲੀ ਸੋ ਖਤਮ। ਕੰਮ ਨਹੀਂ ਕਰਨਾ, ਮਾਲ ਲੈ ਜਾਓ ਜਿੰਨਾ ਮਰਜ਼ੀ।
ਸੋ ਛੇਤੀ ਪਹੁੰਚ ਜਾਓ Babe Di Hatti, JAMSHER KHAS address ਹੈਗਾ, ਫੋਨ ਕਰ ਸਕਦੇ ਹੋ ਆਉਣ ਤੋਂ ਪਹਿਲਾਂ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jamsher Khas.